ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਸੀਗਾ, ਜਿਹਦੇ ਵਿੱਚ ਉਨਤਾਲੀ ਸੌ ਸਤਵੰਜਾ ਲੋਕ ਨੇ ਜਿਹੜੇ ਡਰੱਗ ਸਮਗਲਰਸ ਨੇ, ਤਸਕਰ ਨੇ, ਪੈਡਲਰਸ ਨੇ, ਉਨਤਾਲੀ ਸੌ ਸਤਵੰਜਾ ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਤੇ ਇਸੇ ਦੌਰਾਨ ਜਦੋਂ ਕੋਈ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਅੱਗੋਂ ਜੇ ਕੋਈ ਫਾਇਰ ਵਗੈਰਾ ਹੁੰਦਾ ਹੈ ਜਾਂ ਵਿਰੋਧ ਹੁੰਦਾ ਹੈ ਪੁਲਿਸ ਕਰਮੀਆਂ ਦਾ, ਤੇ ਉਸ ਐਨਕਾਊਂਟਰਸ ਦੇ ਵਿੱਚ ਉਣੰਜਾ ਜਿਹੜੇ ਗੈਂਗਸਟਰ ਜਾਂ ਸਮਗਲਰਸ ਨੇ, ਤਸਕਰ ਨੇ, ਉਹ ਜ਼ਖਮੀ ਹੋ ਚੁੱਕੇ ਨੇ। ਹੁਣ ਤੱਕ ਇਸ ਨਸ਼ੇ ਦੇ ਕਾਰੋਬਾਰ ਦੇ ਜ਼ਰੀਏ ਸਾਢੇ ਪਚਵੰਜਾ ਲੱਖ ਰੁਪਏ ਦੇ ਕਰੀਬ ਜੋ ਡਰੱਗ ਮਨੀ ਹੈ, ਉਹ ਰਿਕਵਰ ਕੀਤੀ ਜਾ ਚੁੱਕੀ ਹੈ।
ਜਿਹੜੇ ਚਿੱਟੇ ਵਾਲੇ ਆ, ਜਿਹੜੇ ਇੰਜੈਕਟਿੰਗ ਆ, ਜਿਹਦੇ ਨਾਲ ਓਵਰਡੋਜ਼ ਡੈਥ ਹੁੰਦੀ ਆ ਔਰ ਹੈਪੇਟਾਈਟਿਸ ਔਰ ਐਚ I ਵੀ ਵਰਗੀਆਂ ਨਾਮੁਰਾਦ ਬਿਮਾਰੀਆਂ ਹੁੰਦੀਆਂ, ਉਹਦੇ ਵਾਸਤੇ ਜਿੰਨੇ ਇੰਜੈਕਟਿੰਗ ਡਰੱਗ ਯੂਜ਼ਰ ਹੈ, ਅਸੀਂ ਉਹਨਾਂ ਨੂੰ ਓਰਲ ਮੈਡੀਕੇਸ਼ਨ ਤੇ ਓਰਲ ਸਬਸਟੀਟਿਊਸ਼ਨ ਥੈਰੇਪੀ ਤੇ ਲੈ ਕੇ ਆ ਰਹੇ ਹਾਂ। ਡਿਮਾਂਡ ਰਿਡਕਸ਼ਨ ਵਾਸਤੇ ਜਿਹੜਾ ਬੰਦਾ ਨਸ਼ਾ ਕਰਦਾ, ਉਹ ਸਾਡੇ ਕੋਲ ਆ ਜੇ, ਟੀਕੇ ਲਾਂਦਾ ਗੋਲੀਆਂ ਤੇ, ਗੋਲੀਆਂ ਛਡਾ ਕੇ ਹੌਲੀ ਹੌਲੀ de-addiction ਕਰਕੇ, ਡੀਟੌਕਸ ਕਰਕੇ, ਉਸ ਤੋਂ ਬਾਅਦ ਅਸੀਂ ਸਕਿੱਲ ਡਿਵੈਲਪਮੈਂਟ ਤੇ ਜਿਹੜਾ ਸਾਡਾ ਐਮਫੈਸਿਸ ਹੈ ਕਿ ਉਹਨੂੰ ਕੋਈ ਨਾ ਕੋਈ ਕੰਮ ਸਿਖਾਉਣਾ ਤੇ ਇੱਕ ਇੱਕ ਪਿੰਡ ਨੂੰ ਨਸ਼ਾ ਮੁਕਤ ਕਰਕੇ ਹੌਲੀ ਹੌਲੀ ਸਾਰੇ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ।
ਅਸੀਂ ਪੰਜਾਬ ਦੇ ਵਿੱਚੋਂ ਸੌ ਪਰਸੈਂਟ ਜਿਹੜਾ ਨਸ਼ਾ ਹੈ ਇਹ ਐਲੀਮੀਨੇਟ ਕਰ ਦਾਂਗੇ, ਖਤਮ ਕਰ ਦਿਆਂਗੇ, ਇਹਨੂੰ ਨਸਤੋ ਨਾਬੂਦ ਕਰ ਦਾਂਗੇ, ਜੜੋਂ ਮੁਕਾ ਦਿਆਂਗੇ। ਉੱਥੇ ਸਾਡੇ ਜਿਹੜੇ ਬੱਚੇ ਨੇ, ਚਾਹੇ ਉਹ ਅੱਠਵੀਂ, ਦਸਵੀਂ, ਬਾਰ੍ਹਵੀਂ, ਜਿੰਨੇ ਵੀ ਪੜ੍ਹੇ ਬੱਚੇ ਨੇ, ਅਸੀਂ ਉਹ ਸਾਰੇ ਬੱਚਿਆਂ ਨੂੰ ਇਸ ਨਸ਼ੇ ਦੀ ਲਤ ਤੋਂ ਹਟਾ ਕੇ ਜਾਂ ਜਿਹੜੇ ਬੱਚੇ ਇਸ ਦਲਦਲ 'ਚ ਘੁਸ ਗਏ ਉਹਨਾਂ ਨੂੰ ਮੁੱਖ ਧਾਰਾ 'ਚ ਲਿਆ ਕੇ ਇੱਕ ਤਾਂ ਅਸੀਂ ਉਹਨਾਂ ਨੂੰ ਨੌਕਰੀਆਂ ਦੇਣੀਆਂ, ਸਾਡਾ ਇਹ ਬੜਾ ਵੱਡਾ ਟੀਚਾ ਹੈ, ਤੇ ਦੂਸਰਾ ਕੋਈ ਹੋਰ ਬੱਚਾ ਨਾ ਇਸ ਦਲਦਲ ਦੇ ਵਿੱਚ ਘੁਸ ਜਾਵੇ, ਇਹਦੇ ਵਿੱਚ ਚਲੇ ਜਾਵੇ, ਤਾਂ ਅਸੀਂ ਉਹਨਾਂ ਨੂੰ ਰੋਕ ਕੇ ਕਿ ਅਸੀਂ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਚਲਾ ਕੇ ਉਹਨਾਂ ਨੂੰ ਵੱਖ-ਵੱਖ ਤਰੀਕੇ ਦੇ ਨਾਲ ਮੋਟੀਵੇਟ ਕਰਕੇ ਅਸੀਂ ਉਹਨਾਂ ਨੂੰ ਇਹ ਬੱਚਿਆਂ ਨੂੰ ਸਹੀ ਮੁੱਖ ਧਾਰਾ 'ਚ ਰੱਖਣਾ, ਉਹਨਾਂ ਨੂੰ ਇੱਦੋਂ ਬਾਹਰ ਨਹੀਂ ਜਾਣ ਦੇਣਾ।